ਜਿਵੇਂ ਤੋਂ ਮਾਰੇ ਡਿਸਕਸ ਕੀਤਾ ਸੀਗਾ ਇਹ ਜ਼ਮੀਨ ਦੁਰਲੱਭ ਦੀ ਹੈ ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਐ ਸੋ ਇਹ ਆਈਡੀਆ ਆਇਆ ਸੀਗਾ ਕਿ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲੇ ਨੇ ਹਮੇਸ਼ਾ ਵੈਲਕਮ ਕਰਨਾ ਹੁੰਦਾ ਅੱਜ ਸਾਡੇ ਮੁੰਡੇ ਵਾਲਿਆਂ ਨੇ ਵੈਲਕਮ ਕੀਤਾ ਸੀਗਾ ਸੋ ਯਾ ਦੈਟਸ ਪਰ ਖੇਤਾਂ ਦੇ ਵਿੱਚ ਵਿਆਹ ਹੋਇਆ ਕਿੱਦਾਂ ਦਾ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲੇਸ ਪਏ ਹੋਏ ਨੇ ਉੱਥੇ ਤਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ ਪੈਸਾ ਵਿੱਚ ਤਾਂ ਸਾਰੇ ਵਿਆਹ ਕਰਦੇ ਆ ਬਟ ਜਿਵੇਂ ਅਸੀਂ ਆਪਣੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ ਹਾਲੇ ਵੀ ਫਾਰਮਰਸ ਬਚਾਰੇ ਪਰੇਸ਼ਾਨ ਨੇ ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ ਉਹ ਲਗੀ ਹੋਈ ਹੈ ਤਾਂ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਉਹ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ ਸੋ ਅਸੀਂ ਸਾਰੀ ਚੀਜ਼ਾਂ ਉਹਦਾ ਸੋਚਦੇ ਪਏ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਇਹ ਕਿਵੇਂ ਉਹਨਾਂ ਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪ ਦੇ ਘਰ ਨੂੰ ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜ ਕੱਲ ਵਿਆਹ ਹੁੰਦੇ ਵੀ ਆ ਉਹਦੇ ਵਿੱਚ ਫਸਲ ਕੱਟ ਦਿੰਦੇ ਆ ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ ਫਸਲ ਹੈਗੀ ਵੀ ਹੈ ਕਿ ਤੋ ਕੱਟੀ ਵੀ ਹੈ ਹੈ ਤੇ ਸਾਰੇ ਜਾਨ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ ਕੀ ਨਾਮ ਹੈ ਤੁਹਾਡਾ ਹਰਮਨ ਤੁਸੀਂ ਕਿੱਥੋਂ ਆਏ ਹੋ ਕੈਨੇਡਾ ਤੋਂ ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਆਗੇ ਆ ਫਾਰਮਰਸ ਪ੍ਰੋਟੈਸਟ ਵਨ ਹੋਇਆ ਸੀਗਾ ਉਦੋਂ ਤੋਂ ਅਸੀਂ ਪੂਰੇ ਹੰਦੇ ਤੇ ਸਪੋਰਟ ਤੇ ਸੀਗੇ ਕਿ ਲਾਈਕ ਬੀਇੰਗ son of a farmer ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈਗਾ ਪੂਰਾ ਸਾਥ ਦਿੱਤਾ ਸੀਗਾ ਉਹਨੂੰ ਇੱਕ ਨਵੀਂ ਪਛਾਣ ਦੇਣ ਵਾਸਤੇ ਅਸੀਂ ਆਦੀਪੁਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ ਲੋਕਾਂ ਨੂੰ ਹੋਰ ਹੀ ਪਤਾ ਲੱਗੇਗਾ ਲੈਕਿਨ ਆਵਰੀਬਡੀ ਸ਼ੁੱਡ ਬੀ ਲਾਈਕ ਪ੍ਰਾਊਡ ਆਫ ਲਾਈਕ ਬੀਇੰਗ ਆ ਫਾਰਮਰ ਆਰ ਲਾਈਕ ਆ ਬੀਇੰਗ ਆ ਸਨ ਆਫ ਆ ਫਾਰਮਰ ਆਰ ਬੀਇੰਗ ਆ ਡਾਟਰ ਆਫ ਆ ਫਾਰਮਰ ਸੋ ਉਹਦੇ ਕਰਕੇ ਅਸੀਂ ਸਾਰਾ ਸਾਰਾ ਕੁਝ ਕੀਤਾਗਾ ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਆ ਉਹ ਫਸਲ ਖੜੀ ਹੋਈ ਆ ਹਾਂਜੀ ਤਾਂ ਸਾਰੇ ਜਣੇ ਦੇਖ ਰਹੇ ਆ ਕਿੱਦਾਂ ਦਾ ਲੱਗ ਰਿਹਾ ਹੈਗਾ ਇੱਕ ਵੀ ਵਧੀਆ ਲੱਗ ਰਿਹਾ ਗਿਆ ਅਨੋਖਾ ਸਾਰੀ ਵੱਖਰੀ ਚੀਜ਼ ਹੈਗੀ ਆ ਸਾਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ ਇੱਥੇ ਇੱਕ ਮੈਸੇਜ ਆ ਰਿਹਾ ਹੈਗਾ ਜਿਵੇਂ ਅਸੀਂ ਸਿੱਟਾ ਕਿੰਨੇ ਗਏ ਆ ਜਿਵੇਂ ਮੇਰੇ ਇੱਥੇ ਵੀ ਸਿੱਟਾ ਲਾਇਆ ਆ ਪੰਜਾਬੀ ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ ਇੱਕ ਸਿੱਟਾ ਮਤਲਬ ਕਨਕ ਦਾ ਸਿੱਟਾ ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ ਸੋ ਅਸੀਂ ਓਨ ਦਾ ਥਾਂ ਨਹੀਂ ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ ਆਪਦੀ ਰੂਟਸ ਨਾਲ ਜੁੜੋ ਤਾਂ ਦੇ ਕਿਸਾਨੀ ਨੂੰ ਸਪੋਰਟ ਕਰੋ ਲਾਈਕ ਬੀ ਪ੍ਰਾਊਡ ਆਫ ਵਾਟ ਯੂ ਆਰ ਵਾਟ ਯਰ ਬੈਕਗਰਾਉਂਡ ਇਜ਼ ਕੀ ਨਾਮ ਹੈ ਤੁਹਾਡਾ ਦੁਰਲਭ ਤੇ ਤੁਸੀਂ ਕਿੱਥੋਂ ਆਏ ਹੋਗੇ ਹੁਣ ਵਿਆਹਲੇ ਕੈਨੇਡਾ ਤੋਂ ਸਪੈਸ਼ਲੀ ਆਏ ਆ ਕਿਹਾ ਕੈਨੇਡਾ ਚ ਵੈਂਕੂਵਰ ਚ ਸੀ ਬਹੁਤ ਸਪੋਰਟ ਕੀਤਾ ਸੀ ਫਾਰਮਸ ਪ੍ਰੋਟੈਸਟ ਨੂੰ ਤੇ ਉਹਦੇ ਬਾਅਦ ਇੱਥੇ ਆ ਕੇ ਆਦੇ ਰੂਟਸ ਨਾਲ ਜੁੜੇ ਨੇ ਪੂਰੇ